ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆਂ ਬਰਾੜ ਨਰਸਰੀ। ਬਾਈ ਗੰਢਿਆਂ ਦਾ ਕੰਮ ਹੈ ਬਹੁਤ ਵੱਡੇ ਲੈਵਲ ਤੇ, ਤੇ ਤੁਹਾਨੂੰ ਕੁਲਦੀਪ ਨਾਲ ਮਿਲਾਉਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਜੀ ਆਇਆਂ ਨੂੰ ਜੀ। ਪਿਆਜ਼ ਹੈ ਜੀ, ਨਾਸਕ ਵਾਲਾ ਗੂੜਾ ਲਾਲ ਪਿਆਜ਼ ਹੈ ਜੀ।
ਠੀਕ ਹੈ ਜੀ।
ਆ ਦਿਖਾਉਣੇ ਤੁਹਾਨੂੰ, ਬਹੁਤ ਵਧੀਆ ਪਨੀਰੀ ਹੈ ਬਾਈ ਜੀ, ਮੋਟੀ ਪਨੀਰੀ ਹੈਗੀ, ਬਹੁਤ ਵਧੀਆ ਪਨੀਰੀ ਹੈ ਬਾਈ ਜੀ, ਲਾਉਣ ਯੋਗ ਹੈ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਤੇ ਕਿੰਨੇ ਕੁ ਸਾਲ ਹੋ ਗਏ ਵੀਰੇ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ?
ਇਹ ਬਾਈ ਜੀ ਆਪਾਂ ਨੂੰ ਸੱਤ ਅੱਠ ਸਾਲ ਹੋ ਗਏ ਬਾਈ। ਵੈਸੇ ਦੋ ਹਜ਼ਾਰ ਤੇਰਾਂ 'ਚ ਅਸੀਂ ਸ਼ੁਰੂ ਕੀਤਾ ਸੀ ਕੰਮ, ਪਹਿਲਾਂ ਸਬਜ਼ੀਆਂ ਲਾਉਂਦੇ ਹੁੰਦੇ ਸੀ ਸ਼ਿਮਲਾ ਮਿਰਚ ਲੋਹ ਟਨਲ ਦੇ ਵਿੱਚ, ਤੇ ਉਸ ਤੋਂ ਬਾਅਦ ਇਹ ਦੋ ਹਜ਼ਾਰ ਅਠਾਰਾਂ 'ਚ ਨਾਲੇ ਵੀ ਸ਼ੁਰੂ ਕਰਤਾ ਸੀਗਾ।
ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ।
ਇਹ ਸਾਡੇ ਕੋਲ ਹੁਣ ਦੋ ਕਿੱਲੇ ਨਰਸਰੀ ਹੈ ਜੀ, ਦੋ ਕਿੱਲਿਆਂ 'ਚ। ਤੇ ਆਪਣੇ ਕੋਲ ਹੁਣ ਮੇਨ ਇਸ ਟਾਈਮ ਜਿਹੜਾ ਅੱਜ ਆਪਾਂ ਵੀਡੀਓ ਕਰ ਰਹੇ ਹਾਂ ਛੱਬੀ ਤਰੀਕ ਹੈ ਜੀ, ਛੱਬੀ ਦਸੰਬਰ ਦੋ ਹਜ਼ਾਰ ਪੱਚੀ।
ਅੱਛਾ। ਹਾਂਜੀ।
ਤੇ ਹੁਣ ਆਪਣੇ ਕੋਲੇ ਜਿਹੜਾ ਲਾਲ ਪਿਆਜ਼ ਆ ਗੂੜਾ ਨਾਸਕ ਵਾਲਾ, ਉਹਦਾ ਟਾਈਮ ਸਹੀ ਸ਼ੁਰੂ ਹੋ ਗਿਆ।
ਠੀਕ ਹੈ। ਹਾਂਜੀ।
ਸਾਡੇ ਕੋਲੇ ਇਸ ਟਾਈਮ ਪੰਜ ਛੇ ਵੈਰਾਈਟੀਆਂ, ਗੂੜਾ ਲਾਲ, ਫਿੱਕਾ ਲਾਲ, ਸਾਰੀਆਂ ਵੈਰਾਈਟੀਆਂ ਬਾਈ ਜੀ। ਨਾਸਕ ਵਾਲਾ ਵੀ ਤੇ ਪੰਜਾਬ ਯੂਨੀਵਰਸਿਟੀ ਦਾ ਬਾਈ ਜੀ। ਪੂਰੀ ਗਾਰੰਟੀ ਹੈ, ਗੰਢਾ ਗੰਢੇਲ ਨਹੀਂ ਕੱਢਦਾ ਹੁਣ।
ਹਾਂਜੀ, ਮੈਂ ਆਪਣੇ ਤੋਂ ਬੜੇ ਵਾਰ ਲਗਿਆ, ਹਰ ਸਾਲ ਹੀ ਲਿਆਈਦਾ ਆਪਣੇ ਤੋਂ।
ਹੁਣ ਇਸ ਤੋਂ ਬਾਅਦ ਕੱਢਿਆ। ਤੁਸੀਂ ਵੀ ਆਪ ਲਾਇਆ ਜੀ ਆਪਣਾ ਲਿਜਾ ਕੇ,
ਹਾਂਜੀ ਹਾਂਜੀ ਹਾਂਜੀ, ਬਹੁਤ ਗੰਢੇਲ ਗੜੂਲ ਤਾਂ ਇੱਕ ਵੀ ਨਹੀਂ ਆਇਆ ਕਦੇ।
ਬਸ ਫਿਰ ਤੁਸੀਂ ਤਾਂ ਗਾਰੰਟੀ ਸਾਡੀ ਤੁਸੀਂ ਦੇ ਸਕਦੇ ਹੋ ਜੀ, ਜਿਹਨੇ ਲਾਇਆ ਹੁੰਦਾ ਉਹਨੂੰ ਪਤਾ ਹੁੰਦਾ ਜੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ
ਤੇ ਆਪਣਾ ਇਹ ਕਿਹੜੀ ਸਾਈਡ ਰਹਿ ਗਈ ਨਰਸਰੀ, ਕਿਹੜੇ ਰੋਡ ਤੇ ਰਹਿ ਜਾਂਦੀ? ਜਿਵੇਂ ਆਪਣਾ ਅ, ਫਾਜ਼ਿਲਕਾ ਵਾਲਾ ਰੋਡ ਆਪਾਂ ਨੂੰ ਪੈਂਦਾ ਹੈ।
ਹਾਂਜੀ, ਪਿੰਡ ਬੋਦੀਵਾਲਾ ਖੜਕ ਸਿੰਘ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ ਹੈ ਜੀ।
ਹਾਂਜੀ ਹਾਂਜੀ। ਠੀਕ ਹੈ।
ਆਪਣੀ ਨਰਸਰੀ ਬੋਦੀਵਾਲਾ ਤੋਂ ਸਪਾਲਾਂ ਤੋਂ ਰਾਣੀ ਵਾਲਾ ਰੋਡ ਤੇ ਨਰਸਰੀ ਹੈ ਜੀ। ਜਿਹੜਾ ਹਾਂਜੀ, ਜਿਹੜੇ ਬੋਦੀਵਾਲ ਤੋਂ ਗੱਦਰ ਰੋਡ ਨੂੰ ਸੜਕ ਜਾਂਦੀ ਹੈ, ਉਹਦੇ ਤੋਂ ਇੱਕ ਚੌਂਕ ਪੈਂਦਾ ਜੀ, ਰਾਣੀ ਵਾਲ ਨੂੰ ਸੜਕ ਮੁੜਦੀ ਹੈ, ਉਹਦੇ ਤੇ ਨਰਸਰੀ ਹੈ ਬਾਈ ਜੀ ਆਪਣੀ।
ਅਸਪਾਲ ਤੋਂ ਰਾਣੀ ਵਾਲੇ ਰੋਡ ਤੇ। ਹਾਂਜੀ। ਹਾਂ, ਉੱਥੇ
ਬਰਾੜ ਨਰਸਰੀ ਦੀ ਮੈਪ ਤੇ ਲੋਕੇਸ਼ਨ ਹੀ ਬਣੀ ਹੈ ਬਾਈ ਜੀ। ਤੇ ਮੋਬਾਈਲ ਨੰਬਰ ਹੈ ਮੇਰਾ ਜੀ ਚੁਰਾਨਵੇਂ ਛੇ ਸੌ ਬਿਆਲੀ ਗਿਆਰਾਂ ਨੌ ਸੌ ਪੈਂਤੀ, ਨੜਿਨਵੇਂ ਇੱਕ ਸੌ ਛਿਆਲੀ ਗਿਆਰਾਂ ਨੌ ਸੌ ਪੈਂਤੀ, ਦੋ ਮੋਬਾਈਲ ਹੈ ਬਾਈ ਜੀ ਆਪਣਾ ਨੰਬਰ ਹੈ, ਮਰਜ਼ੀ ਸੰਪਰਕ ਕਰ ਸਕਦੇ ਸਾਡੇ ਨਾਲ।
ਅ, ਠੀਕ ਹੈ। ਠੀਕ ਹੈ ਜੀ। ਠੀਕ ਹੈ।
ਹੁਣ ਸਹੀ ਸਮਾਂ ਚੱਲ ਰਿਹਾ ਗੰਢੇ ਲਾਉਣ ਦਾ, ਤੇ ਵੈਸੇ ਹਰੇਕ ਜ਼ਿਮੀਂਦਾਰ ਨੂੰ ਘਰ ਜੋਗੇ ਗੰਢੇ ਜ਼ਰੂਰ ਲਾਉਣੇ ਚਾਹੀਦੇ ਜੀ।
ਹਾਂਜੀ। ਬਿਲਕੁਲ ਜੀ ਬਿਲਕੁਲ। ਹੁਣ ਤਾਂ ਵੈਸੇ ਤਾਂ ਰੇਹਾਂ ਸਪਰੇਆਂ ਵਾਲੇ ਮਿਲਦੇ ਆ, ਜਿਹੜਾ ਆਪਾਂ ਆਪਦੇ ਜੋਗਾ ਤਾਂ ਘਰੇ ਲਾਉਣਾ ਹੀ ਚਾਹੀਦਾ।
ਹਾਂ ਬਾਈ, ਘਰ ਜੋਗਾ ਪੰਜ ਚਾਰ ਮਰਲੇ ਹਰੇਕ ਜ਼ਿਮੀਂਦਾਰ ਨੂੰ ਲਾਉਣਾ ਚਾਹੀਦਾ ਹੈਗਾ। ਤੇ ਬਾਕੀ ਆਵਾਂ ਬਾਈ ਜੀ, ਬਾਜ਼ਾਰ ਦੇ ਵਿੱਚ ਕਈ ਵਾਰੀ ਆਪਣਾ ਸੱਠ ਸੱਤਰ ਰੁਪਏ ਰੇਟ ਹੋ ਜਾਂਦਾ ਤੇ ਉਹ ਲੈਣਾ ਬਹੁਤ ਔਖਾ ਹੈ, ਪਰ ਜਿਹੜੀ ਇਹ ਵੈਰਾਈਟੀ ਆਪਣੇ ਕੋਲ ਚੱਲ ਰਹੀ ਹੈ ਹੁਣ ਬਾਈ ਜੀ, ਇਹ ਪੂਰਾ ਸਾਲ ਭਰ ਖਰਾਬ ਨਹੀਂ ਹੁੰਦੇ, ਬਾਰ੍ਹਵੇਂ ਮਹੀਨੇ ਤੱਕ ਗੰਢੇ ਖਰਾਬ ਨਹੀਂ ਹੁੰਦੇ ਜੀ।
ਹਾਂਜੀ। ਹਾਂ ਹਾਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਇਹਦੀ ਲਾਗਤ ਵੀ ਹੈਗੀ, ਹਰ ਸਬਜ਼ੀ 'ਚ ਹੀ ਪੈਣਾ ਗੰਢਾ ਤਾਂ ਜੀ।
ਹਾਂਜੀ ਹਾਂਜੀ ਬਾਈ ਜੀ, ਨਾਸਕ ਦੀ ਹੈ ਰੈੱਡ, ਗੂੜਾ ਰੈੱਡ ਐਲ ਅਠਾਈ ਵੈਰਾਈਟੀ ਹੈ ਜੀ।
ਵੈਰਾਈਟੀ ਐਲ ਅਠਾਈ ਹੈ।
ਹਾਂਜੀ ਹਾਂਜੀ। ਕੀ ਆਪਣਾ ਪਿਆਜ਼ ਇਸ ਵਾਰੀ ਕੰਪੀਟੀਸ਼ਨ 'ਚ ਪਹਿਲੇ ਨੰਬਰ ਤੇ ਆਇਆ ਪੂਰੇ ਪੰਜਾਬ 'ਚੋਂ ਜੀ, ਕੁਆਲਿਟੀ 'ਚੋਂ। ਆਹ ਵਿਕ ਚੁੱਕਿਆ ਬਾਈ ਜੀ, ਵੀਹ ਤਰੀਕ ਨੂੰ ਵਾਢਾ ਲਾਇਆ ਜੀ, ਤੇ ਸੋਲਾਂ ਸਤਾਰਾਂ ਬੈੱਡ ਆਪਣੇ ਖਾਲੀ ਹੋ ਚੁੱਕੇ ਜੀ ਪੰਜ ਛੇ ਦਿਨਾਂ 'ਚ ਜੀ।
ਹਾਂਜੀ। ਠੀਕ ਹੈ। ਠੀਕ ਹੈ। ਮੰਨ ਲਓ ਬ- ਬਹੁਤ, ਕਿਉਂਕਿ ਜਿਹੜਾ ਬੰਦਾ ਲੈ ਜਾਂਦਾ ਜੀ ਫਿਰ ਹਰ ਸਾਲ ਉੱਥੇ ਹੀ ਆਉਂਦਾ।
ਹਾਂਜੀ ਹਾਂਜੀ, ਵਧੀਆ ਵਧੀਆ। ਹਾਂਜੀ ਹਾਂਜੀ, ਹਾਂ ਹਾਂ, ਜੁੜੇ ਆਪਣੇ ਕੋਲੇ ਜੀ। ਹੁਣ ਹੀ ਇੱਕ ਬਾਬਾ ਜੀ ਰੱਬ ਵਾਲੀ ਤੋਂ ਆ ਕੇ ਲੈ ਕੇ ਗਏ ਹੈਗੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਰਾਜਸਥਾਨ ਚੋਂ, ਗੰਗਾ ਨਗਰ ਚੋਂ ਹਜੇ ਆਉਣੇ ਆ ਕਿਸਾਨ ਵੀਰ। ਸਹੀ ਟਾਈਮ ਹੋਣਾ ਜੀ ਜਨਵਰੀ ਲੋਹੜੀ ਤੱਕ ਸਹੀ ਟਾਈਮ ਲੱਗਣ ਦੇ ਲਾਉਣ ਦਾ ਜੀ, ਜਨਵਰੀ ਸਾਰੀ ਟਾਈਮ ਹੁੰਦਾ ਜੀ।
ਜਿਵੇਂ ਆਪਾਂ ਘਰ ਜੋਗਾ ਲਾਉਂਦੇ ਆ ਤੇ ਉਹਦੇ 'ਚ ਕੀ ਪਾਉਣਾ ਚਾਹੀਦਾ, ਥੋੜਾ ਜਿਹਾ ਉਹਦੇ ਬਾਰੇ ਦੱਸ ਦਿਓਗੇ?
ਹਾਂਜੀ ਬਾਈ ਜੀ, ਸਾਰਿਆਂ ਤੋਂ ਪਹਿਲਾਂ ਤਾਂ ਰੂੜੀ ਦੀ ਖਾਦ ਜ਼ਰੂਰੀ ਹੈ ਜੀ।
ਜਿੱਥੇ ਆਪਾਂ ਲਾਉਣਾ।
ਹਾਂ, ਰੂੜੀ ਜ਼ਰੂਰੀ ਸਾਰਿਆਂ ਤੋਂ ਪਹਿਲਾਂ ਤਾਂ। ਜੇ ਰੂੜੀ ਆਪਣੇ ਕੋਲੇ ਮਤਲਬ ਹੈ ਨਹੀਂ ਤਿਆਰ, ਕੱਚੀ ਵੀ ਪੱਕੀ ਰੂੜੀ ਚਾਹੀਦੀ ਹੈ ਵੀ ਗਲੀ ਸੜੀ ਰੂੜੀ ਹੋਵੇ, ਤੇ ਫਿਰ ਆਪਾਂ ਦੂਜੀਆਂ ਖਾਦਾਂ ਸਾਰੀਆਂ ਪਾਉਣੀਆਂ ਪੈਣਗੀਆਂ, ਸੁਪਰ, ਡੀਏਪੀ, ਪੋਟਾਸ਼ ਤੇ ਯੂਰੀਆ ਵਗੈਰਾ ਸਾਰਾ ਕੁਝ ਪਾਉਣਾ ਪੈਣਾ ਜੀ।
ਹਾਂਜੀ ਹਾਂਜੀ। ਹਾਂ, ਤੂੰ ਜ਼ਿਆਦਾ ਕੈਮੀਕਲ ਸਪਰੇਆਂ ਦੀ ਲੋੜ ਨਹੀਂ ਗੀ ਇਹਦੇ ਤੇ।
ਹਾਂ, ਜ਼ਿਆਦਾ ਤਾਂ ਡੀਏਪੀ ਪਾਲੇ ਤਾਂ ਬੜਾ ਵਾ, ਦੂਜਾ ਪਾ ਰੂੜੀ ਪਾਲੇ ਸਾਰਾ ਤੋਂ ਬਿਹਤਰ ਹੈ ਜੀ।
ਹਾਂ, ਰੂੜੀ ਦੇ ਵਿੱਚ ਸਾਰੇ ਹੀ ਤੱਤ ਆ ਜਾਂਦੇ ਆ।
ਹਾਂਜੀ ਹਾਂਜੀ, ਰੂੜੀ ਦੇ ਵਿੱਚ ਸਾਰੇ ਤੱਤ ਆ ਜਾਂਦੇ ਜੀ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਬਾਈ ਜੀ ਆਇਆਂ ਨੂੰ।
ਠੀਕ ਹੈ ਜੀ।